ਵਾਹਿਗੁਰੂ ਜੀ ਕਾ ਖਾਲਸਾ, ਸ੍ਰੀ ਵਾਹਿਗੁਰੂ ਜੀ ਕੀ ਫਤਿਹ ਜੀ। ਅਸੀਂ ਤੁਹਾਨੂੰ ਹਰ ਵਾਰੀ ਕਹੀਦਾ ਵੀ ਵੀਡੀਓ ਸ਼ੇਅਰ ਕਰ ਦਿਓ, ਕਿਉਂਕਿ ਕੋਈ ਨਾ ਕੋਈ ਮਕਸਦ ਜ਼ਰੂਰ ਹੁੰਦਾ ਜਿਹੜੀ ਅਸੀਂ ਤੁਹਾਡੇ ਸਾਰੇ ਵੀਰਾਂ ਨਾਲ ਜਿਹੜੀ ਗੱਲ ਅਸੀਂ ਸਾਂਝੀ ਕਰਦੇ ਹਾਂ। ਸੋ ਅੱਜ ਤਕਰੀਬਨ ਵੀਡੀਓ ਪਾਈ ਨੂੰ ਮੈਨੂੰ ਬਹੁਤ ਦਿਨ ਹੋ ਗਏ ਆ, ਵੀਡੀਓ ਮੈਂ ਤਾਂ ਨਹੀਂ ਪਾਈ, ਥੋੜੀ ਘਰ ਦੇ ਵਿੱਚ ਸਾਡੇ ਡੈਥ ਹੋਣ ਕਾਰਨ ਉਹਦੇ ਕਰਕੇ ਵੀਡੀਓ ਮੈਂ ਪਾਈ ਨਹੀਂ ਸੀ। ਤੇ ਅੱਜ ਵੀਡੀਓ ਦਾ ਬਣਾਉਣ ਦਾ ਮੇਰਾ ਮਕਸਦ ਇਹ ਸੀ ਵੀ ਸਾਨੂੰ ਲਾਰਿਆਂ ਤੇ ਲਾਰੇ, ਲਾਰਿਆਂ ਤੇ ਲਾਰੇ ਜਿਹੜੇ ਰੱਖੇ ਜਾ ਰਹੇ ਨੇ ਇੱਕ ਗਲੀ ਦੀ ਖਾਤਰ। ਦੇਖੋ, ਮੈਨੂੰ ਤੇ ਇਹ ਗੱਲ ਸਮਝ ਨਹੀਂ ਆ ਰਹੀ ਵੀ ਜਾਂ ਅਸੀਂ ਇਨਸਾਨ ਹੀ ਨਹੀਂ ਆ, ਮੈਂ ਪਹਿਲੀ ਵੀਡੀਓ 'ਚ ਵੀ ਬੋਲਿਆ ਸੀ, ਤੇ ਜਾਂ ਸਾਡੀਆਂ ਵੋਟਾਂ ਹੀ ਹੈ ਨਹੀਂ ਆ, ਜਾਂ ਅਸੀਂ ਇੱਥੋਂ ਦੇ ਵਸਨੀਕ ਹੀ ਹੈ ਨਹੀਂ ਆ, ਕਿਉਂਕਿ ਸਾਰੇ ਬੰਨੇ ਕੰਮ ਚੱਲ ਰਿਹਾ ਦੜਾ ਦੜ। ਦਫਾ ਜਿੱਥੇ ਆ ਉੱਥੇ ਵੀ ਕੰਮ ਚੱਲ ਰਿਹਾ, ਕੋਈ ਦੋ ਮੰਜ਼ਲੀਆਂ ਪਾ ਰਿਹਾ, ਕੋਈ ਦਸ ਮੰਜ਼ਲੀਆਂ ਪਾ ਰਿਹਾ, ਕੋਈ ਪੰਜ ਮੰਜ਼ਲੀਆਂ ਪਾ ਰਿਹਾ, ਕੋਈ ਗਲੀਆਂ ਬਣ ਰਹੀਆਂ, ਕੋਈ ਕੁਛ ਹੋ ਰਿਹਾ, ਕੋਈ ਟਾਈਲਾਂ ਲੱਗ ਰਹੀਆਂ। ਪਤਾ ਨਹੀਂ ਵੀ ਸਾਡੀ ਜਿਹੜੀ ਇੱਕ ਗਲੀ ਹੈ ਬਾਬਾ ਬੁੱਢਣ ਸ਼ਾਹ ਰੋਡ ਦੇ ਉੱਤੇ, ਉਸ ਗਲੀ ਨੂੰ ਕੀ ਮਕਸਦ ਹੈ ਕਿ ਜਾਂ ਸਾਡੇ ਨਾਲ ਇੰਨੀ, ਚਲੋ ਮੇਰੇ ਨਾਲ ਲਾਗ ਡਾਟ ਹੋ ਸਕਦੀ ਹੈ ਯਾਰ, ਬਾਕੀ ਜਿਹੜੇ ਵੋਟਰ ਹੈ, ਜਿਹੜੇ ਬਾਕੀ ਘਰ ਹੈ, ਉਹਨਾਂ ਦੇ ਨਾਲ ਤੇ ਕਿਸੇ ਦੀ ਲਾਗ ਡਾਟ ਨਹੀਂ ਨਾ। ਅਗਰ ਤੁਸੀਂ ਕਿਸੇ ਰੰਜਿਸ਼ ਤੇ ਕਰਕੇ ਇੱਕ ਘਰ ਨਾਲ ਹੋ ਸਕਦੀ ਹੈ, ਦੋ ਨਾਲ ਹੋ ਸਕਦੀ ਹੈ, ਕਿ ਆਪਾਂ ਸਾਰੇ ਘਰਾਂ ਨਾਲ ਰੰਜਿਸ਼ ਕਰਕੇ ਤੇ ਇੱਕ ਉਹਦੀ ਗਲੀ ਹੈ ਉਹਨੂੰ ਤੁਸੀਂ ਨਹੀਂ ਬਣਾ ਰਹੇ। ਮੈਂ ਅੱਜ ਵੀਡੀਓ ਦੇ ਵਿੱਚ ਨਾਲ ਵੀਡੀਓ ਅਟੈਚ ਕਰੂੰਗਾ। ਅੱਜ ਮੀਂਹ ਪਿਆ ਤੇ ਜਿਹੜਾ ਅਸੀਂ ਕਾਰ ਸੇਵਾ ਕਿਲ੍ਹਾ ਆਨੰਦਗੜ੍ਹ ਸਾਹਿਬ ਸੰਤ ਬਾਬਾ ਲਾਭ ਸਿੰਘ ਹੁਣਾਂ ਦੇ ਕੋਲੋਂ, ਬਾਬਾ ਸੁੱਚਾ ਸਿੰਘ, ਬਾਬਾ ਸਤਨਾਮ ਸਿੰਘ ਹੁਣਾਂ ਦੇ ਕੋਲੋਂ, ਜਥੇਦਾਰ ਹੀਰਾ ਸਿੰਘ ਹੁਣਾਂ ਦੇ ਅੱਗੇ ਰਿਕੁਐਸਟ ਕਰਕੇ ਬਾਬਾ ਜੀ ਅੱਗੋਂ ਸੇਵਾ ਲਈ ਸੀ। ਅਸੀਂ ਅਸੀਂ ਗਟਕਾ ਨਾਲੇ ਬਜਰੀ ਰੇਤਾ ਵਗੈਰਾ ਲੈ ਕੇ ਆਏ ਸੀ। ਉਹ ਬਰਸਾਤ ਜਿਹੜਾ ਮੀਂਹ ਪਿਆ ਉਹ ਫਿਰ ਹੜ੍ਹਾ ਤਾ, ਕਿਉਂਕਿ ਸਾਨੂੰ ਇਹਨਾਂ ਨੇ ਕਿਹਾ ਵੀ ਤੁਸੀਂ ਗਟਕਾ ਪਾ ਦਿਓ ਤੇ ਅਸੀਂ ਟਾਈਲਾਂ ਜਿਹੜੀਆਂ ਲਾ ਦਿੰਨੇ ਆ। ਦੋ ਤਿੰਨ ਦਿਨ ਲਗਾਤਾਰ ਸਾਡੇ ਕੋਲ ਵੀਰ ਸਾਡੇ ਆਉਂਦੇ ਰਹੇ, ਚਲੋ ਮੈਂ ਨਾਂ ਨਹੀਂ ਲੈਣਾ, ਆਉਂਦੇ ਰਹੇ, ਕਹਿੰਦੇ ਕੋਈ ਗੱਲ ਨਹੀਂ, ਅਸੀਂ ਜਿਹੜੀਆਂ ਟਾਈਲਾਂ ਉਹ ਲਵਾ ਦਾਂਗੇ, ਤੁਸੀਂ ਗਟਕਾ ਵਿਛਾ ਦਿਓ, ਗਟਕਾ ਪਾ ਦਿਓ। ਚਲੋ ਅਸੀਂ ਗਟਕਾ ਵੀ ਪਾਤਾ। ਪਤਾ ਨਹੀਂ ਹੁਣ ਕੀ ਗੱਲਬਾਤ ਹੈ, ਕੀ ਹਿਸਾਬ ਕਿਤਾਬ ਹੈ, ਉਹ ਗਟਕਾ ਵੀ ਸਾਡਾ ਜਿਹੜਾ ਸਾਰਾ ਰੁੜ ਗਿਆ। ਮੈਂ ਤੁਹਾਨੂੰ ਵੀਡੀਓ ਵਿੱਚ ਨਾਲ ਮੈਂਸ਼ਨ ਕਰੂੰਗਾ, ਵੀਡੀਓ ਦੇਖਿਓ ਤੁਸੀਂ, ਉਹਦੇ ਵਿੱਚ ਗੱਬੇ ਤੇ ਖਾਲੀ ਬਣ ਗਈ ਵੀ ਹੈ। ਜਿਹੜਾ ਗਟਕਾ ਉਹ ਵੀ ਸਾਡਾ ਰੁੜ ਰੁੜ ਕੇ ਜਿਹੜਾ ਥੱਲੇ ਨੂੰ ਰੋਡ ਪਰ ਨੂੰ ਜਾ ਰਿਹਾ। ਪਤਾ ਨਹੀਂ ਸਾਡੀ ਬਦਕਿਸਮਤੀ ਹੈ ਵੀ ਅਸੀਂ ਇੱਥੇ ਘਰ ਬਣਾ ਕੇ ਪਾਏ ਆ। ਮੈਂ ਕਹਿੰਦਾ ਵੀ ਹੋਰ ਜਿਹੜਾ ਨੜਿੰਨਵੇਂ ਪਰਸੈਂਟ ਜਿਹੜਾ ਦਫਾ ਦੇ ਵਿੱਚ ਸਾਰਾ ਕੁਝ ਆਂਦਾ ਕੀਰਤਪੁਰ, ਉੱਥੇ ਦਫਾ ਕਿਸੇ ਨੂੰ ਕੁਝ ਨਹੀਂ ਦਿਖਦਾ। ਸਾਡੀ ਗਲੀ ਵਾਸਤੇ ਜਿਹੜੀ ਦਫਾ ਏ ਇਹ ਲਾਜ਼ਮੀ ਹੈ, ਕਿਉਂਕਿ ਇਸ ਇੱਥੇ ਸਾਰੇ ਕਾਨੂੰਨ ਜਿਹੜੇ ਸਾਡੀ ਗਲੀ ਦੇ ਉੱਤੇ ਲਾਗੂ ਹੁੰਦੇ ਆ, ਬਾਕੀ ਕਿਤੇ ਨਹੀਂ ਲਾਗੂ ਹੁੰਦੇ। ਮੈਂ ਬੇਨਤੀ ਕਰਦਾ ਪ੍ਰਸ਼ਾਸਨ ਨੂੰ ਹੱਥ ਜੋੜ ਕੇ ਐਸਡੀਐਮ ਸਾਹਿਬ ਨੂੰ ਤੇ ਨਗਰ ਕੌਂਸਲ, ਨਗਰ ਪੰਚਾਇਤ ਨੂੰ ਵੀ ਮੈਂ ਬੇਨਤੀ ਕਰਦਾ ਵੀ ਜੇ ਨਗਰ ਪੰਚਾਇਤ ਸਾਡੀ ਕੀਰਤਪੁਰ ਸਾਹਿਬ ਨਹੀਂ ਤੇ ਨਗਰ ਕੌਂਸਲ ਅਨੰਦਪੁਰ ਸਾਹਿਬ ਹੈਗੀ ਹੈ, ਉਹੀ ਸਾਡੀ ਕੋਈ ਮਦਦ ਕਰੇ ਤੇ ਸਾਡੀ ਜਿਹੜੀ ਇਹ ਗਲੀ ਹੈ ਉਹ ਬਣ ਜਾਵੇ, ਕਿਉਂਕਿ ਸਾਨੂੰ ਦਿੱਕਤ ਬੜੀ ਹੈ। ਸਾਡੇ ਬੱਚੇ ਬੜੇ ਪਰੇਸ਼ਾਨ ਹੈ, ਸਕੂਲਾਂ 'ਚ ਨਹੀਂ ਜਾ ਰਹੇ, ਅਸੀਂ ਬੜੇ ਪਰੇਸ਼ਾਨ ਹੈ। ਕੋਈ ਬੰਦਾ ਇਹਨਾਂ ਦਿਨਾਂ ਦੇ ਵਿੱਚ ਬਿਮਾਰ ਹੋ ਜੇ ਤੇ ਉਹ ਅਸੀਂ ਨਹੀਂ ਘਰਾਂ ਦੇ ਵਿੱਚੋਂ ਬਾਹਰ ਨਿਕਲ ਸਕਦੇ, ਕਿਉਂਕਿ ਜਾਂ ਕਿਸੇ ਨੂੰ ਕਿਸੇ ਚੀਜ਼ ਦਾ ਕੋਈ ਵਹਿਮ ਭਰਮ ਹੋਵੇ ਤੇ ਉਹ ਆ ਕੇ ਸਾਡੀ ਤਾਜ਼ਾ ਗਲੀ ਦੇ ਹਾਲਾਤ ਜਿਹੜੇ ਆ ਉਹ ਦੇਖ ਸਕਦਾ ਵੀ ਸ਼ਾਇਦ ਕਿਤੇ ਅਸੀਂ ਐਵੇਂ ਝੂਠ ਨਹੀਂ ਰੌਲਾ ਪਾਈ ਜਾਂਦੇ। ਪਰ ਹੁਣ ਥੋੜਾ ਗਟਕਾ ਪਾਉਣ ਨਾਲ ਥੋੜੀ ਜਿਹੀ ਸੁਧਾਰ ਹੋਇਆ ਸੀ ਸਾਡੀ ਗਲੀ ਦਾ, ਪਰ ਉਹ ਗਟਕਾ ਹੁਣ ਜਿਹੜਾ ਮੀਂਹ ਪੈਣ ਕਰਕੇ ਜਿਹੜਾ ਗਟਕਾ ਸਾਡਾ ਉਹ ਵੀ ਹੜ ਗਿਆ ਸਾਰਾ। ਉਹ ਮੈਂ ਨਾਲ ਵੀਡੀਓ ਮੈਂਸ਼ਨ ਕਰੂੰਗਾ, ਦੇਖ ਲਿਓ ਤੁਸੀਂ। ਮੈਂ ਆਮ ਆਦਮੀ ਪਾਰਟੀ ਵਾਲੇ ਵੀਰਾਂ ਨੂੰ ਬੇਨਤੀ ਕਰਦਾ ਵੀ ਭਾਈ ਚਲੋ ਗਿੱਲੇ ਸ਼ਿਕਵੇ ਅਲੱਗ ਹੋ ਸਕਦੇ ਆ, ਪਰ ਗਲੀ ਦਾ ਤੇ ਕੋਈ ਕਸੂਰ ਨਹੀਂ ਨਾ। ਗਲੀ ਤਾਂ ਤੁਸੀਂ ਬਣਾ ਸਕਦੇ ਜਿੱਥੇ ਆਮ ਘਰਾਂ ਦੇ ਵਿੱਚ ਸਾਰੇ ਬੰਨੇ ਕੰਮ ਚੱਲ ਰਹੇ ਆ, ਤੇ ਇਹ ਵੀ ਕੰਮ ਚਲਾ ਦਿਓ। ਇਹ ਵੀ ਸਾਡੇ ਕਿਤੇ ਕਿੰਨੀਆਂ ਕੁ ਟਾਈਲਾਂ ਲੱਗਣੀਆਂ ਯਾਰ, ਸਾਡੀਆਂ ਟਾਈਲਾਂ ਲਾ ਕੇ ਸਾਡਾ ਕੰਮ ਨਿਬੇੜੋ ਪਰਾਂ, ਜਿਹੜੀ ਗਲੀ ਆ ਚਾਰ ਜੀ ਜਿਹੜੇ ਸੁਖੀ ਵਸ ਸਕਣ ਵਿਚਾਰੇ। ਹਾਂਜੀ, ਪਰ ਪਤਾ ਨਹੀਂ ਆਉਂਦੇ ਜ਼ਰੂਰ ਆ ਮੇਰੇ ਭਰਾ ਸਾਰੇ, ਚਾਹੇ ਕੋਈ ਹੁਣ ਮੈਂ ਨਾਂ ਨਹੀਂ ਲੈਣਾ, ਸਾਰੇ ਬੰਦੇ ਆ ਕੇ ਗਏ ਵੀ ਤੁਸੀਂ ਆਹ ਨਹੀਂ ਏਦਾਂ ਕਰ ਦਿਓ, ਤੁਸੀਂ ਅਸੀਂ ਟਾਈਲਾਂ ਲਾ ਦਾਂਗੇ, ਸਵੇਰ ਨੂੰ ਟਾਈਲਾਂ ਪਹੁੰਚ ਜਾਣਗੀਆਂ, ਪਰਸੋਂ ਨੂੰ ਟਾਈਲਾਂ ਪਹੁੰਚ ਜਾਣਗੀਆਂ। ਤੇ ਉਹ ਟਾਈਲਾਂ ਵੇਖ ਵੇਖ ਕੇ ਅਸੀਂ ਰਸਤਾ ਅਸੀਂ ਥੱਕ ਚੁੱਕੇ ਹਾਂ, ਪਰ ਟਾਈਲਾਂ ਸਾਡੇ ਤੱਕ ਨਹੀਂ ਪਹੁੰਚੀਆਂ। ਗਲੀਆਂ ਸਾਰੀਆਂ ਬਣੀ ਜਾਂਦੀਆਂ, ਦਫਾ ਦੇ ਵਿੱਚ ਕੰਮ ਵੀ ਹੋ ਰਹੇ ਆ। ਕਿਆ ਵੀ ਹੋਰ ਜ਼ੋਰ ਜਗ੍ਹਾ ਕੰਮ ਨਹੀਂ ਹੋ ਰਿਹਾ? ਜਿੱਥੇ ਦਫਾ ਲੱਗੀ ਆ ਉੱਥੇ ਲੈਂਟਰ ਵੀ ਪੈਣੇ ਸ਼ੁਰੂ ਹੋ ਜਾਣੇ ਹੋਰ ਦੋਹਾਂ ਪੰਦਰਾਂ ਦਿਨਾਂ ਨੂੰ, ਉੱਥੇ ਸਾਰਾ ਕੁਝ ਸ਼ੁਰੂ ਹੋ ਜਾਣਾ। ਕੀ ਵੀ ਸਾਡੀ ਗਲੀ ਵਾਸਤੇ ਜਿਹੜੀ ਦਫਾ ਹੈ ਉਹ ਬੰਦ ਹੋ ਜਾਣੀ ਤੇ ਉਹਦੇ ਕਰਕੇ ਸਾਡੂ ਕਾਨੂੰਨ ਜਿਹੜੇ ਸਾਡੇ ਤੇ ਲਾਗੂ ਹੈ ਤੇ ਬਾਕੀਆਂ ਦਾ ਕੋਈ ਨਹੀਂ, ਭਾਵੇਂ ਕੋਈ ਦਸ ਮੰਜ਼ਲੀ ਪਾਵੇ ਤੇ ਭਾਵੇਂ ਕੋਈ ਪੰਦਰਾਂ ਪਾਵੇ, ਉਹਦੇ ਵਾਸਤੇ ਕੋਈ ਕਾਨੂੰਨ ਨਹੀਂ ਹੈਗਾ। ਤੇ ਕਾਨੂੰਨ ਸਾਡੀ ਦਫਾ ਸਾਡੇ ਵਾਸਤੇ ਪਰਚੇ ਵੀ ਹੋ ਜਾਣੀ ਆ। ਹਾਂਜੀ, ਅਸੀਂ ਬਾਬਾ ਜੀ ਦੀ ਮਿੰਨਤ ਕਰੀ ਸੀ, ਰਿਕੁਐਸਟ ਕਰੀ ਸੀ ਤੇ ਉਹ ਚਲੋ ਸਾਨੂੰ ਗੜਕਾ ਦਿੱਤਾ ਵੀ ਥੋੜੀ ਜੀ ਸਾਨੂੰ ਆਸ ਜਿਹੜੀ ਚੰਗੇ ਰਹਿਣ ਬਹਿਣ ਸਹਿਣ ਨੂੰ ਤੁਰਨ ਫਿਰਨ ਵਾਸਤੇ ਜਿਹੜੀ ਗਲੀ ਸਾਡੀ ਬਣ ਗਈ ਸੀ। ਅਸੀਂ ਆਪਣੇ ਕੋਲੋਂ ਸਾਰਾ ਖਰਚਾ ਕਰਕੇ ਤੇ ਅਸੀਂ ਸਾਰੇ ਵੀਰ ਨਾਲ ਨਿਆਣੇ ਬੱਚੇ ਲਾ ਕੇ ਅਸੀਂ ਉਹ ਜਿਹੜੀ ਗਲੀ ਹੈ ਉਹ ਸਿੱਧੀ ਪੱਧਰੀ ਕਰੀ ਤੇ ਅਸੀਂ ਗੜਕਾ ਜਿਹੜਾ ਵਿਛਾਇਆ, ਟਰੈਕਟਰਾਂ ਨਾਲ ਵਿਛਾਇਆ ਰਾਤ ਨੂੰ, ਕਿਉਂਕਿ ਸਾਨੂੰ ਤਾਂ ਮਸ਼ੀਨ ਦੇਣ ਤੋਂ ਵੀ ਪਹਿਲਾਂ ਇਹਨਾਂ ਨੇ ਕਹਿਤਾ ਵੀ ਤੁਹਾਨੂੰ ਮਸ਼ੀਨ ਦੇ ਦਾਂਗੇ, ਤੁਸੀਂ ਗਟਕਾ ਲਿਆਓ, ਤਾਂ ਮੁੜ ਕੇ ਮਸ਼ੀਨ ਦੇਣ ਤੋਂ ਵੀ ਸਾਨੂੰ ਮਨਾ ਕਰਤਾ ਤੇ ਗੜਕਾ ਵੀ ਅਸੀਂ ਆਪ ਵਿਛਾਇਆ ਉਹ। ਪਰ ਚਲੋ ਜੇ ਦਫਾ ਹੁੰਦੀ ਤੇ ਸਾਡੇ ਮੀਟਰ ਹੀ ਲੱਗਦੇ, ਜੇ ਦਫਾ ਹੁੰਦੀ ਤੇ ਸਾਡੇ ਪਾਣੀ ਵਾਲੇ ਬਿੱਲ ਹੀ, ਇੱਥੇ ਟੂਟੀਆਂ ਕਨੈਕਸ਼ਨ ਸਾਰਾ ਕੁਝ ਬਣਿਆ ਪਿਆ ਯਾਰ। ਤੇ ਕੀ ਇੱਕ ਗਲੀ ਵਾਸਤੇ ਦਫਾ ਯਾਰ? ਮੈਂ ਹੱਥ ਜੋੜ ਕੇ ਬੇਨਤੀ ਕਰਦਾ, ਪਰ ਬੜਾ ਟਾਈਮ ਪਿਆ, ਆਪਾਂ ਰੰਜਿਸ਼ਾਂ ਬਾਅਦ ਚ ਕੱਢ ਲਾਂਗੇ, ਜੇ ਕਿਸੇ ਨਾਲ ਲਾਗ ਡਾਟ ਹੈਗੀ ਆਪਾਂ ਬਾਅਦ ਚ ਕਰ ਲਾਂਗੇ। ਤੇ ਮੇਰੇ ਵੀਰ ਬਣ ਕੇ ਸਾਡੀ ਗਲੀ ਦਾ ਜਿਹੜਾ ਕੰਮ ਹੈ, ਰਿਕੁਐਸਟ ਹੈ ਮੈਂ ਤੁਹਾਡੇ ਅੱਗੇ ਬਾਰ-ਬਾਰ ਕਰਦਾ ਵੀ ਇਹ ਗਲੀ ਦਾ ਕੰਮ ਜਿਹੜਾ ਜ਼ਰੂਰ ਕਰਵਾ ਦਿਓ। ਬੈਂਸ ਸਾਹਿਬ, ਮੈਂ ਤੁਹਾਡੇ ਮੂਹਰੇ ਹੱਥ ਜੋੜ ਕੇ ਬੇਨਤੀ ਕਰਦਾ ਭਾਈ, ਇੱਕ ਗਲੀ ਹੈ, ਇੱਕ ਛੋਟੀ ਜਿਹੀ ਗਲੀ ਆ, ਕੋਈ ਵੱਡੀ ਗਲੀ ਨਹੀਂ ਹੈ। ਪਤਾ ਨਹੀਂ ਕੀ ਆ ਜਾਂ ਕੀ ਤੁਹਾਨੂੰ ਨਹੀਂ ਦੱਸਦੇ ਜਾਂ ਕੀ ਹਿਸਾਬ ਕਿਤਾਬ ਆ। ਜੇ ਅਸੀਂ ਕਿਸੇ ਪਰ- ਅਹ ਨੂੰ ਫੋਨ ਕਰਦੇ ਆ ਤੇ ਉਹ ਕਹਿੰਦੇ ਜੀ ਇਹ ਦਫਾ 'ਚ ਸਾਡੇ ਤੇ ਪਰਚੇ ਹੋ ਜਾਣੇ ਆ। ਕੋਈ ਗੱਲ ਨਹੀਂ, ਜੇ ਪਰਚੇ ਹੋਣਗੇ ਪਰਚੇ ਸਾਡੇ ਤੇ ਕਰਾ ਦਿਓ ਯਾਰਾ, ਜਿਹੜੇ ਕਰਾਉਣੇ ਆ ਤੁਸੀਂ, ਸਾਡੀ ਗਲੀ ਬਣਾ ਲਓ। ਜੇ ਪਰਚੇ ਵਾਲੀ ਗੱਲਬਾਤ ਹੋਈ ਤਾਂ ਅਸੀਂ ਆਪਣੇ ਸਿਰ ਤੇ ਹੰਢਾ ਲਾਂਗੇ। ਆ ਥੱਲੇ ਡੰਗੇ ਲੱਗ ਰਹੇ ਨੇ, ਆ ਰੋਡ ਦੇ ਡੰਗੇ ਲੱਗ ਰਹੇ ਨੇ, ਕੀ ਇਹ ਦਫਾ 'ਚ ਨਹੀਂ ਆਉਂਦੇ? ਇਹਨੂੰ ਆਪਾਂ ਕਹਿੰਦੇ ਨੇ ਵੀ ਇਹ ਬਾਬਾ ਬੁੱਢਣ ਸ਼ਾਹ ਜੀ ਦਾ ਰੋਡ ਹੈ, ਠੀਕ ਹੈ ਨਾ, ਨਤਮਸਤਕ ਅਸੀਂ ਹੁੰਨੇ ਆ, ਸਾਡੀ ਆਸਥਾ ਉਨੀ ਉੱਥੇ ਜੁੜੀ ਹੋਈ ਹੈ ਜਿੰਨੀ ਸਾਰਿਆਂ ਦੀ ਹੈ। ਜੇ ਉੱਥੇ ਡੰਗੇ ਲੱਗ ਸਕਦੇ, ਸਾਰਾ ਕੁਝ ਹੋ ਸਕਦਾ, ਸਾਡੀ ਗਲੀ ਨੂੰ ਕੀ ਹੋ ਗਿਆ ਭਾਈ? ਗਲੀ ਕਿਉਂ ਨਹੀਂ ਬਣ ਸਕਦੀ? ਤੇ ਮੈਂ ਹੱਥ ਜੋੜ ਕੇ ਬੇਨਤੀ ਕਰਦਾ, ਮੈਂ ਗਲੀ ਦੀਆਂ ਵੀਡੀਓ ਬੜੀਆਂ ਪਾ ਚੁੱਕਾ, ਅਸੀਂ ਮੰਗ ਪੱਤਰ ਦੇ ਦੇ ਥੱਕ ਚੁੱਕੇ ਆ। ਤੇ ਮੇਰੇ ਵੀਰ ਬਣ ਕੇ ਰਿਕੁਐਸਟ ਹੈ ਸਾਡੀ ਕਿ ਕਿਤੇ ਸਾਨੂੰ ਮਜਬੂਰਨ ਮੁੜ ਕੇ ਧਰਨਾ ਲਾਉਣਾ ਪੈ ਗਿਆ ਤੇ ਫਿਰ ਤੁਸੀਂ ਦੇਖ ਲਿਓ ਵੀ ਤੁਸੀਂ ਸਾਰਿਆਂ ਨੇ ਕਹਿਣਾ ਵੀ ਯਾਰ ਆਹ ਤੁਸੀਂ ਗਲਤ ਕੰਮ ਕਰਿਆ। ਅਜੇ ਤਾਂ ਅਸੀਂ ਮਿਹਨਤ ਹੀ ਕਰਦੇ ਆ, ਰਿਕੁਐਸਟ ਹੀ ਕਰਨ ਡਏ ਆ ਵੀ ਸਾਡੀ ਗਲੀ ਨੂੰ ਬਣਾ ਦਿਓ ਭਾਈ। ਇਹ ਸਾਡੀ ਇਕੱਲਿਆਂ ਦੀ ਨਹੀਂ ਹੈਗੀ, ਇਹ ਸਾਰਿਆਂ ਨੇ ਵਰਤਣਾ। ਇੱਥੇ ਪਤਾ ਨਹੀਂ ਕਿਹਦੀਆਂ ਕਿਹਦੀਆਂ ਰਿਸ਼ਤੇਦਾਰੀਆਂ, ਸਾਰਿਆਂ ਨੇ ਇੱਕ ਦੂਜੇ ਦੀ ਰਿਸ਼ਤੇਦਾਰੀ ਚ ਆਉਣਾ ਜਾਣਾ ਯਾਰਾ, ਹਨਾ। ਸਾਰੇ ਪਿੰਡ ਵਾਸਤੇ ਹੀ ਆ, ਕੋਈ ਸਾਡੇ ਵਾਸਤੇ ਇਕੱਲਿਆਂ ਵਾਸਤੇ ਤਾਂ ਇਹ ਨਹੀਂ ਹੈ ਨਾ। ਇਹ ਰਸਤਾ ਜਿਹੜਾ ਜੰਗਲ ਨੂੰ ਨਿਕਲ ਜਾਂਦਾ। ਤੇ ਮੈਂ ਤੁਹਾਨੂੰ ਬਾਰ-ਬਾਰ ਇੱਕੋ ਹੀ ਬੇਨਤੀ ਕਰਦਾ ਵੀ ਮੇਰੇ ਭਰਾ ਬਣ ਕੇ ਇਸ ਗਲੀ ਵੱਲ ਜ਼ਰੂਰ ਤਵੱਜੋ ਦਿਓ। ਮੈਂ ਸਾਰਿਆਂ ਨੂੰ ਬੇਨਤੀ ਕਰਦਾ, ਇਕੱਲੇ ਐਮਸੀ ਨੂੰ ਨਹੀਂ, ਮੈਂ ਸਾਰਿਆਂ ਨੂੰ ਬੇਨਤੀ ਕਰਦਾ ਭਾਈ, ਕਿਸੇ ਦਾ ਜੇ ਕਿਸੇ ਦਾ ਮਾੜਾ ਮੋਟਾ ਵੀ ਖੂਨ ਆ ਇਜਾਜ਼ਤ ਦਿੰਦਾ ਤੇ ਮੇਰਾ ਵੀਰ ਉਹ ਗਲੀ ਨੂੰ ਸਾਡੀ ਨੂੰ ਜ਼ਰੂਰ ਬਣਾ ਦਿਓ, ਕਿਉਂਕਿ ਸਾਡੇ ਬੱਚੇ ਤੁਹਾਡੇ ਬੱਚਿਆਂ ਵਰਗੇ ਹੀ ਹੈ, ਅਸੀਂ ਵੀ ਤੁਹਾਡੇ ਵਰਗੇ ਹੀ ਆ, ਅਸੀਂ ਵੀ ਇਨਸਾਨ ਹੈ, ਸਾਨੂੰ ਵੀ ਯਾਰਾ ਸਾਰਾ ਕੁਝ ਲਾਉਣਾ ਪਾਉਣਾ, ਅਸੀਂ ਵੀ ਯਾਰਾ ਬਿਮਾਰ ਠਮਾਰ ਹੁੰਨੇ ਆ, ਅਸੀਂ ਵੀ ਕਿਤੇ ਆਂਦੇ ਜਾਂਦੇ ਆ। ਜ਼ਰੂਰੀ ਨਹੀਂ ਵੀ ਅਸੀਂ ਇਹ ਦੋ ਦੋ ਸੂਟ ਇੱਕ ਅਸੀਂ ਲਾਹ ਕੇ ਪਾਇਆ ਥੱਲੇ ਦਾ ਕਾਇਆ ਕਰੀਏ ਤਾਂ ਦੂਆ ਪਾ ਕੇ ਤੇ ਅਸੀਂ ਫੇਰ ਹੀ ਕਿਸੇ ਰਿਸ਼ਤੇਦਾਰੀ ਤੇ ਜਾਣਾ ਹੁੰਦਾ। ਮੈਂ ਇੱਕ ਰਿਕੁਐਸਟ ਕਰਦਾ ਤੁਹਾਡੇ ਸਾਰਿਆਂ ਅੱਗੇ ਵੀ ਇਹ ਗਲੀ ਦੀ ਜਿਹੜੀ ਮੰਗ ਆ ਸਾਡੀ, ਇਹ ਬੜੇ ਟਾਈਮ ਤੋਂ ਆ, ਜੋ ਐਮਸੀ ਬਣਦੇ ਆ ਰਹੇ ਆ, ਅਸੀਂ ਹਰ ਵਾਰੀ ਮੰਗ ਕਰਦੇ ਆ, ਪਰ ਸਾਡੀ ਇਹ ਮੰਗ ਜਿਹੜੀ ਪੂਰੀ ਨਹੀਂ ਹੁੰਦੀ। ਪਰ ਅਸੀਂ ਜੇ ਹੁਣ ਨਾ ਅਜੇ ਵੀ ਪ੍ਰਸ਼ਾਸਨ ਜਾਂ ਇਹ ਨਗਰ ਪੰਚਾਇਤ ਨੇ ਕੁਝ ਕਰਿਆ, ਅਸੀਂ ਜਿੰਨੇ ਵੀ ਸਮਾਜ ਸੇਵੀ ਕੀਰਤਪੁਰ ਸਾਹਿਬ, ਆਨੰਦਪੁਰ ਸਾਹਿਬ ਜਾਂ ਇਲਾਕੇ ਦੇ ਸਾਡੇ ਵੀਰ ਆ ਜਿੰਨੇ, ਅਸੀਂ ਉਹਨਾਂ ਨੂੰ ਲੈ ਕੇ ਇੱਕ ਵੱਡੇ ਪੱਧਰ ਤੇ ਜਿਹੜਾ ਧਰਨਾ ਅਸੀਂ ਦੇਵਾਂਗੇ। ਫਿਰ ਮੁੜ ਕੇ ਸਾਰਿਆਂ ਨੇ ਜਾਗ ਜਾਣਾ, ਫਿਰ ਮਿੰਟੋ ਮਿੰਟੀ ਦੇਖੋ ਦਫਾ ਵੀ ਖੁੱਲ ਜਾਣੀਆਂ ਤੇ ਸਾਰਾ ਕੁਝ ਹੋ ਜਾਣਾ। ਸਿਰਫ ਕਿਉਂਕਿ ਅਸੀਂ ਇੱਕ ਮਿੰਨਤ ਕਰਦੇ ਹਾਂ, ਮਿੰਨਤ ਨੂੰ ਕੋਈ ਮੰਨਦਾ ਨਹੀਂ। ਅਸੀਂ ਇਸ ਕਰਕੇ ਅਜੇ ਵੀ ਤੁਹਾਨੂੰ ਰਿਕੁਐਸਟ ਕਰਦੇ ਹਾਂ ਭਾਈ, ਇਹ ਗਲੀ ਦਾ ਥੋੜਾ ਜਿਹਾ ਕੰਮ ਰਹਿ ਗਿਆ, ਹੁਣ ਤੇ ਗਟਕਾ ਵੀ ਪੈ ਗਿਆ, ਸਾਰਾ ਕੁਝ ਹੋ ਗਿਆ ਤੇ ਉੱਤੇ ਟੈਲਾਂ ਹੀ ਲੱਗਣੀਆਂ ਨਾ। ਤੇ ਭਾਈ ਜੇ ਟੈਲਾਂ ਵੀ ਤੁਸੀਂ ਨਹੀਂ ਲਾ ਸਕਦੇ ਤਾਂ ਸਾਨੂੰ ਦੱਸੋ, ਅਸੀਂ ਉਹਦੇ ਵਿੱਚ ਵੀ ਤੁਹਾਡੀ ਕੋਈ ਹੈਲਪ ਜਿੰਨੀ ਵੀ ਹੈ ਅਸੀਂ ਸਾਰੇ ਘਰ ਜਿਹੜੇ ਰਲ ਮਿਲ ਕੇ ਕਰਾਂਗੇ। ਤੇ ਉਹ ਜਿਹੜੀ ਟੈਲਾਂ ਸਾਨੂੰ ਲਵਾ ਦਿਓ, ਰਿਕੁਐਸਟ ਹੀ ਹੈ, ਇੱਕ ਨਾਲਾ ਛੋਟਾ ਜਿਹਾ ਬਣਨਾ ਤੇ ਇੱਕ ਟੈਲਾਂ ਲੱਗਣੀਆਂ, ਹੋਰ ਕੋਈ ਵੱਡੀ ਗੱਲ ਨਹੀਂ ਹੈਗੀ। ਜਿੱਥੇ ਤੁਸੀਂ ਐਡੇ ਵੱਡੇ ਚੋਇਆਂ ਦੇ ਉੱਤੇ ਲੈਂਟਰ ਪਾ ਛੱਡੇ ਆ, ਜਿਹੜੇ ਵੱਡੇ ਡੰਗੇ ਲਾ ਛੱਡੇ, ਤੇ ਇੱਕ ਗਲੀ ਨੂੰ ਕਿਤੇ ਕਿੰਨਾ ਕੁ ਖਰਚਾ ਆਉਣ ਲੱਗਾ? ਲੱਖ ਸਵਾ ਲੱਖ ਦਾ ਖਰਚਾ ਨਹੀਂ ਹੈਗਾ, ਕਿਉਂਕਿ ਇਹਦੇ ਟੈਂਡਰ ਵੀ ਪਾਸ ਹੋ ਚੁੱਕਾ, ਸਾਰਾ ਕੁਝ ਪਾਸ ਹੋ ਚੁੱਕਾ। ਤੇ ਮੈਂ ਤੁਹਾਨੂੰ ਬੇਨਤੀ ਕਰਦਾ ਭਾਈ, ਇਹ ਗਲੀ ਜ਼ਰੂਰ ਬਣਾਓ, ਨਹੀਂ ਤੇ ਅਸੀਂ ਆਉਣ ਵਾਲੇ ਦਿਨਾਂ ਦੇ ਵਿੱਚ ਜਿੰਨੇ ਵੀ ਸਮਾਜ ਸੇਵੀ ਵੀਰ ਆ, ਮੈਂ ਪਹਿਲਾਂ ਵੀ ਤੁਹਾਨੂੰ ਦੱਸਿਆ, ਅਸੀਂ ਸਾਰਿਆਂ ਨਾਲ ਲੈ ਕੇ ਤੇ ਵੱਡੇ ਪੱਧਰ ਤੇ ਜਿਹੜਾ ਅਸੀਂ ਸੰਘਰਸ਼ ਕਰਾਂਗੇ। ਫਿਰ ਉਦੋਂ ਹੀ ਅਸੀਂ ਉੱਠਾਂਗੇ ਜਿੰਨਾ ਚਿਰ ਸਾਡੀ ਗਲੀ ਦਾ ਜਿਹੜਾ ਨਿਰਮਾਣ ਹੈ ਪੂਰਾ ਮੁਕੰਮਲ ਨਹੀਂ ਹੁੰਦਾ। ਇਸ ਕਰਕੇ ਵੀਡੀਓ ਨੂੰ ਦੱਬ ਕੇ ਸ਼ੇਅਰ ਕਰ ਦਿਓ ਤੇ ਸਾਰਾ ਮੇਰੇ ਭਰਾ ਜਿਹੜੇ ਸਮਾਜ ਸੇਵੀ ਭਰਾ, ਉਹਨਾਂ ਤੱਕ ਵੀਡੀਓ ਮੇਰੀ ਪਹੁੰਚ ਵੀ ਹੋ ਜੇ, ਕਿਉਂਕਿ ਉਹ ਸਾਡਾ ਦਰਦ ਨੂੰ ਉਹੀ ਸੁਣ ਸਕਦਾ ਜਿਨ੍ਹਾਂ ਨੇ ਆਪਣੇ ਪਿੰਡਿਆਂ ਤੇ ਦਰਦ ਹੰਡਾਇਆ ਹੋਵੇ। ਇਸ ਕਰਕੇ ਮੇਰੀ ਵੀਡੀਓ ਸ਼ੇਅਰ ਜ਼ਰੂਰ ਕਰਿਓ ਤੇ ਨਗਰ ਪੰਚਾਇਤ ਤੇ ਮੰਤਰੀ ਸਾਹਿਬ ਤੱਕ ਜ਼ਰੂਰ ਪਾਇਓ। ਮੰਤਰੀ ਸਾਹਿਬ ਨੂੰ ਬੇਨਤੀ ਕਰਦਾ, ਮੰਤਰੀ ਸਾਹਿਬ, ਇਹਨਾਂ ਨਗਰ ਪੰਚਾਇਤ ਨੂੰ ਆ ਕੇ ਪੁੱਛੋ ਵੀ ਕੀ ਇਹ ਦਫਾ ਦੇ ਵਿੱਚ ਕੀਰਤਪੁਰ ਸਾਰਾ ਨਹੀਂ ਹੈ? ਜੇ ਇਕੱਲਾ ਸਾਡਾ ਹੀ ਦ- ਦਫਾ ਦੇ ਵਿੱਚ ਮਹੱਲਾ ਆਉਂਦਾ ਤੇ ਬੇਸ਼ੱਕ ਨਾ ਬਣਾਇਓ, ਤੇ ਜੇ ਬਾਕੀ ਵੀ ਸਾਰੇ ਦਫਾ ਦੇ ਵਿੱਚ ਆਉਂਦੇ ਆ ਤੇ ਜਿਹੜੇ ਕੰਮ ਚੱਲ ਰਹੇ ਆ ਫਿਰ ਉਹਨਾਂ ਨੂੰ ਵੀ ਰੋਕਿਆ ਜਾਵੇ। ਮੈਂ ਬੇਨਤੀ ਕਰਦਾ, ਕੱਲ ਨੂੰ ਅਸੀਂ ਕਿਸੇ ਦੇ ਅੜਚਨ ਬਣਾਂਗੇ, ਮੁੜ ਕੇ ਜੇ ਅਸੀਂ ਜਾ ਕੇ ਕੰਮ ਰੁਕਵਾਏ ਤੇ ਫਿਰ ਮੁੜ ਕੇ ਕੋਈ ਚੀਕਾਂ ਨਾ ਮਾਰਿਓ। ਅਸੀਂ ਹੱਥ ਜੋੜ ਕੇ ਬੇਨਤੀ ਕਰਦੇ ਹਾਂ ਵੀ ਅਜੇ ਵੀ ਸਾਡੀ ਗਲੀ ਵੱਲ ਖਿਆਲ ਜ਼ਰੂਰ ਦਿੱਤਾ ਜਾਵੇ ਤੇ ਸਾਡੀ ਗਲੀ ਜਿਹੜੀ ਆ ਇਹਨੂੰ ਬਣਾਇਆ ਜਾਵੇ, ਨਹੀਂ ਤਾਂ ਅਸੀਂ ਚੱਲਦੇ ਕੰਮ ਰਕਾਵਾਂਗੇ ਨਾਲ ਸਮਾਜ ਸੇਵੀ ਭਰਾਵਾਂ ਨੂੰ ਲੈ ਕੇ। ਜਿੱਥੇ ਜਿੱਥੇ ਦਫਾ ਦਫਾ ਤਾਂ ਸਾਰੇ ਹੀ ਹੈ, ਅਸੀਂ ਸਾਰੀ ਜਗ੍ਹਾ ਕੰਮ ਜਿਹੜਾ ਆਪ ਜਾ ਕੇ ਰਕਾਵਾਂਗੇ। ਵੀਡੀਓ ਨੂੰ ਸ਼ੇਅਰ ਜ਼ਰੂਰ ਕਰ ਦਿਓ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।